ਉਮਰ ਦੇ ਅਖੀਰਲੇ ਪਲਾਂ ਵਿੱਚ ਇਨਸਾਨ ਧਨ, ਦੌਲਤ, ਜਾਇਦਾਦ ਜਾਂ ਸੰਪਤੀ ਨਹੀਂ, ਬਲਕਿ ਸਿਰਫ ਇੱਕ ਚੀਜ਼ ਦੀ ਉਮੀਦ ਰੱਖਦਾ, ਉਹ ਹੈ ਇੱਜ਼ਤ। ਜਿਨ੍ਹਾਂ ਲਈ ਉਹ ਪੂਰੀ ਉਮਰ ਦੌੜਦਾ ਰਿਹਾ, ਕੰਮਾਂ ਕਾਰਾਂ ਵਿੱਚ ਆਪਣੇ ਹੱਥ ਪੈਰ ਭੰਨ ਕੇ ਹਰ ਖੁਸ਼ੀ ਉਹਨਾਂ ਦੇ ਪੈਰਾਂ ਹੇਠ ਪਾਉਂਦਾ, ਉਹੀ ਲੋਕ ਉਹਦੇ ਆਖਰੀ ਸਮੇਂ 'ਚ ਉਹਦੇ ਕੋਲ ਹੋਣ, ਇਹੀ ਇੱਕ ਸੁਪਨਾ ਰਹਿ ਜਾਂਦਾ ਹੈ। ਪਰ ਜ਼ਿੰਦਗੀ ਇਨਸਾਨ ਦੀਆਂ ਉਮੀਦਾਂ ਉੱਤੇ ਨਹੀਂ ਤੁਰਦੀ। ਕਈ ਵਾਰ ਜਿਨ੍ਹਾਂ ਨੂੰ ਆਪਣੀ ਛਾਂ ਵਿੱਚ ਪਾਲਦੇ ਹਾਂ, ਉਹੀ ਇੱਕ ਪਲ ਵਿੱਚ ਦਿਲ ਤੋੜ ਕੇ ਚਲੇ ਜਾਂਦੇ ਨੇ। ਮਾਪਿਆਂ ਦੀ ਮਿਹਨਤ ਜੋ ਉਹਨਾਂ ਨੇ ਆਪਣੇ ਹੱਡ ਗਾਲ ਕੇ ਕੀਤੀ, ਜਦੋਂ ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਰਿਸ਼ਤਿਆਂ ਦੀ ਹਕੀਕਤ ਵੀ ਇੱਕ ਪਰਖ ਬਣ ਜਾਂਦੀ ਹੈ। ਬੇਸਹਾਰਾ ਹੋਣ ਦੀ ਉਹ ਤਕਲੀਫ ਜੋ ਇੱਕ ਝੁਰਰੀਦਾਰ ਚਿਹਰੇ ਤੇ ਸਾਫ਼ ਦਿਖਦੀ ਹੈ, ਉਹ ਦੁੱਖ ਜੋ ਕਿਸੇ ਨਰਮ ਹਿਰਦੇ 'ਚ ਹਮੇਸ਼ਾ ਵਗਦਾ ਰਹਿੰਦਾ, ਇਹ ਉਹੀ ਦਰਦ ਹੈ ਜੋ ਹਰ ਇਨਸਾਨ ਆਪਣੇ ਬੁਢਾਪੇ ਵਿੱਚ ਦੇਖਣ ਤੋਂ ਡਰਦਾ। ਇਹ ਕਹਾਣੀ ਇੱਕ ਬਾਪ ਦੀ ਹੈ, ਉਸ ਬਾਪ ਦੀ ਜਿਹਨੇ ਆਪਣੇ ਪੁੱਤਰਾਂ ਲਈ ਆਪਣੇ ਸੁਪਨੇ ਦਾਅ ਤੇ ਲਗਾ ਦਿੱਤੇ, ਜਿਹਨੇ ਆਪਣੇ ਹੱਕਾਂ ਦੀ ਕੁਰਬਾਨੀ ਕਰਕੇ ਉਹਨਾਂ ਦੀ ਹਰ ਖੁਸ਼ੀ ਲਈ ਆਪਣੀ ਜ਼ਿੰਦਗੀ ਨੂੰ ਹਰ ਪਲ ਸੁਆਹ ਕੀਤਾ। ਪਰ ਹੁਣ ਉਹਨਾਂ ਦੇ ਚਿਹਰਿਆਂ ਤੇ ਆਪਣੀ ਮੌਤ ਤੋਂ ਪਹਿਲਾਂ ਇੱਕ ਖੁਸ਼ੀ ਦੀ ਝਲਕ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਕੀ ਉਹ ਆਪਣੇ ਪੁੱਤਰਾਂ ਦੀ ਉਹ ਖੁਸ਼ੀ ਦੇਖ ਸਕੇਗਾ? ਕੀ ਉਹ ਇੱਜ਼ਤ ਜਿਹਦੀ ਤਮੰਨਾ ਉਹਦੇ ਹਿਰਦੇ ਵਿੱਚ ਤੜਫ ਰਹੀ ਹੈ, ਉਹ ਮਿਲੇਗੀ? ਜਾਂ ਫਿਰ ਉਹਦੀਆਂ ਉਮੀਦਾਂ ਵੀ ਬੇਵਫਾਈ ਦੇ ਭੰਬਰ ਵਿੱਚ ਖਤਮ ਹੋ ਜਾਣਗੀਆਂ? ਇਹ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋ। ਬੜੇ ਪੁਰਾਣੇ ਵੇਲਿਆਂ ਦੀ ਗੱਲ ਹੈ। ਕਿਸੇ ਸ਼ਹਿਰ ਦੇ ਕੁਝ ਫਾਸਲੇ ਤੇ ਇੱਕ ਛੋਟੀ ਜਿਹੀ ਬਸਤੀ ਸੀ, ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗੁਜ਼ਾਰ ਰਿਹਾ ਸੀ। ਉਹ ਇੱਕ ਨਿਮਰ ਪਰ ਬੁੱਧੀਮਾਨ ਇਨਸਾਨ ਸੀ। ਉਹਦੇ 5 ਪੁੱਤਰ ਸੀ। ਇਹਨਾਂ ਵਿੱਚੋਂ ਸਭ ਤੋਂ ਵੱਡਾ ਇਕਬਾਲ ਸੀ, ਜੋ ਕਿ ਇੱਕ ਜ਼ਿਮੀਂਦਾਰ ਸੀ। ਇਕਬਾਲ ਪੂਰਾ ਦਿਨ ਖੇਤਾਂ ਵਿੱਚ ਮਿਹਨਤ ਕਰਦਾ, ਜ਼ਮੀਨ ਵਾਹੁੰਦਾ ਤੇ ਫਸਲ ਦੀ ਦੇਖਭਾਲ ਕਰਦਾ। ਪਰ ਪਿਓ ਦੀ ਸੇਵਾ ਕਰਦੇ ਹੋਏ ਕਦੇ-ਕਦੇ ਉਹ ਅੱਕ ਜੇ ਜਾਂਦਾ ਤੇ ਦਿਲ ਹੀ ਦਿਲ ਸੋਚਦਾ ਕਿ ਇਹ ਜ਼ਿੰਮੇਵਾਰੀ ਕਦੋਂ ਖਤਮ ਹੋਵੇਗੀ। ਸ਼ਾਮ ਨੂੰ ਇਕਬਾਲ ਥੱਕਿਆ ਹਾਰਿਆ ਖੇਤਾਂ ਤੋਂ ਵਾਪਸ ਆਉਂਦਾ ਤਾਂ ਉਹਦਾ ਬੁੱਢਾ ਪਿਓ ਫਰੀਦ ਚੁੱਪਚਾਪ ਪੁੱਤਰ ਦੀ ਥਕਾਵਟ ਨੂੰ ਮਹਿਸੂਸ ਕਰਦਾ। ਫਰੀਦ ਦੇ ਦਿਲ ਵਿੱਚ ਪੁੱਤਰ ਲਈ ਬੇਪਨਾਹ ਮੁਹੱਬਤ ਸੀ, ਪਰ ਉਹ ਕੁਝ ਕਹਿਣ ਦੀ ਬਜਾਏ ਸਿਰਫ ਆਪਣੀਆਂ ਅੱਖਾਂ ਝੁਕਾ ਲੈਂਦਾ ਤੇ ਚੁੱਪ ਰਹਿੰਦਾ। ਕੁਝ ਸਮੇਂ ਬਾਅਦ ਫਰੀਦ ਆਪਣੇ ਪੁੱਤਰ ਇਕਬਾਲ ਦੇ ਰਵੱਈਏ ਵਿੱਚ ਬਦਲਾਅ ਮਹਿਸੂਸ ਕਰਨ ਲੱਗਾ। ਉਹ ਜਾਣਦਾ ਸੀ ਕਿ ਇਕਬਾਲ ਆਪਣੀ ਥਕਾਵਟ ਤੇ ਜ਼ਿੰਮੇਵਾਰੀਆਂ ਦੇ ਭਾਰ ਹੇਠ ਦਬ ਚੁੱਕਿਆ ਹੈ ਤੇ ਸ਼ਾਇਦ ਉਸ ਨੂੰ ਇਹ ਮਹਿਸੂਸ ਹੋਣ ਲੱਗ ਪਿਆ ਹੈ ਕਿ ਬੁੱਢਾ ਬਾਪ ਹੁਣ ਉਹਦੇ ਲਈ ਇੱਕ ਬੋਝ ਬਣ ਗਿਆ ਹੈ। ਇਕਬਾਲ ਦਾ ਰਵੱਈਆ ਆਪਣੇ ਪਿਓ ਨੂੰ ਪਰੇਸ਼ਾਨ ਕਰਨ ਲੱਗ ਪਿਆ। ਪਿਓ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਸਕੂਨ ਦੇ ਨਾਲ ਗੁਜ਼ਾਰਨਾ ਚਾਹੁੰਦਾ ਸੀ, ਪਰ ਇਕਬਾਲ ਦੀ ਬੇਰੁਖੀ ਨੇ ਉਸ ਨੂੰ ਗਮਗੀਨ ਕਰ ਦਿੱਤਾ। ਸਮਾਂ ਬੀਤਿਆ। ਫਰੀਦ ਨੇ ਇਕਬਾਲ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰਾ, ਮੈਨੂੰ ਪਤਾ ਹੈ ਕਿ ਤੇਰੇ ਉੱਤੇ ਕੰਮ ਦਾ ਬੋਝ ਵਧ ਗਿਆ ਹੈ। ਤੂੰ ਫਿਕਰ ਨਾ ਕਰ, ਮੈਂ ਬਹੁਤੇ ਦਿਨ ਤੇਰੇ ਕੋਲ ਨਹੀਂ ਰਹਾਂਗਾ। 2-3 ਦਿਨ ਬਾਅਦ ਮੈਂ ਦੂਜੇ ਪੁੱਤਰ ਕੋਲ ਚਲਾ ਜਾਵਾਂਗਾ। ਤੂੰ ਆਪਣੇ ਕੰਮ ਤੇ ਆਪਣੀ ਜ਼ਿੰਦਗੀ ਤੇ ਧਿਆਨ ਦੇ, ਮੇਰੇ ਲਈ ਐਵੇਂ ਪਰੇਸ਼ਾਨ ਨਾ ਹੋ। ਇਕਬਾਲ ਇਹ ਸੁਣ ਕੇ ਕੋਈ ਦੇਰ ਚੁੱਪ ਰਿਹਾ। ਦਿਲ ਵਿੱਚ ਸ਼ਰਮਿੰਦਗੀ ਦੀ ਹਲਕੀ ਜਿਹੀ ਲਹਿਰ ਉੱਠੀ, ਪਰ ਉਹਦੇ ਬੁੱਲ੍ਹਾਂ ਤੇ ਪਿਓ ਨੂੰ ਰੋਕਣ ਵਾਲਾ ਕੋਈ ਸ਼ਬਦ ਨਾ ਆਇਆ। ਕੁਝ ਦਿਨ ਗੁਜ਼ਰਨ ਦੇ ਬਾਅਦ ਬੁੱਢਾ ਫਰੀਦ ਇਕਬਾਲ ਦੇ ਘਰੋਂ ਨਿਕਲ ਕੇ ਆਪਣੇ ਦੂਜੇ ਪੁੱਤਰ ਸਲੀਮ ਦੇ ਕੋਲ ਚਲਾ ਗਿਆ। ਸਲੀਮ ਜੋ ਕਿ ਇੱਕ ਕਾਮਯਾਬ ਵਪਾਰੀ ਸੀ, ਜਿਹਦੇ ਕੋਲ ਧਨ ਦੌਲਤ ਦੀ ਕੋਈ ਕਮੀ ਨਾ ਸੀ। ਬੁੱਢਾ ਬਾਪ ਹੁਣ ਸਲੀਮ ਦੇ ਘਰ ਰਹਿਣ ਲੱਗ ਪਿਆ, ਪਰ ਸਲੀਮ ਦਾ ਰਵੱਈਆ ਵੀ ਦਿਲ ਤੋੜਨ ਵਾਲਾ ਹੀ ਸੀ। ਸਲੀਮ ਦੇ ਲਈ ਉਸ ਦਾ ਵਪਾਰ ਤੇ ਭੱਜ ਦੌੜ ਜ਼ਿਆਦਾ ਅਹਿਮ ਸੀ ਤੇ ਉਹਦੀ ਪਤਨੀ ਆਪਣੇ ਸਹੁਰੇ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੀ ਤੇ ਉਸ ਨਾਲ ਗੱਲ ਕਰਨ ਦੀ ਵੀ ਖੇਚਲ ਨਾ ਉਠਾਉਂਦੀ। ਬੁੱਢਾ ਫਰੀਦ ਦਿਲ ਵਿੱਚ ਆਪਣੇ ਪੁੱਤਰਾਂ ਦੀ ਬਦਲਦੀ ਮੁਹੱਬਤ ਦਾ ਗਮ ਲਈ ਪੂਰਾ ਦਿਨ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਹਿੰਦਾ, ਪਰ ਆਪਣੀ ਤਕਲੀਫ ਨੂੰ ਕਦੇ ਵੀ ਜ਼ੁਬਾਨ ਤੇ ਨਾ ਲਿਆਉਂਦਾ। ਉਸ ਦਾ ਸਮਾਂ ਗਮਾਂ ਵਿੱਚ ਲੰਘ ਰਿਹਾ ਸੀ। ਇੱਕ ਦਿਨ ਸਲੀਮ ਨੇ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਪਿਓ ਨੂੰ ਕਿਹਾ, ਬਾਪੂ, ਤੁਹਾਨੂੰ ਮੇਰੇ ਨਾਲ ਵਪਾਰ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਡੇ ਹੋਣ ਦਾ ਮੈਨੂੰ ਵੀ ਕੁਝ ਫਾਇਦਾ ਹੋਵੇ। ਇਹ ਸੁਣ ਕੇ ਬੁੱਢਾ ਫਰੀਦ ਚੁੱਪ ਰਿਹਾ। ਉਸ ਦੀ ਝੁਕੀ ਹੋਈ ਕਮਰ, ਕਮਜ਼ੋਰ ਹੱਥ ਤੇ ਥੱਕਿਆ ਹੋਇਆ ਸਰੀਰ ਇਸ ਗੱਲ ਦੀ ਗਵਾਹੀ ਦੇ ਰਹੇ ਸੀ ਕਿ ਹੁਣ ਉਹ ਕਿਸੇ ਵੀ ਮਿਹਨਤ ਦੇ ਕਾਬਲ ਨਹੀਂ ਰਿਹਾ। ਪਰ ਉਸਨੇ ਆਪਣੇ ਪੁੱਤਰਾਂ ਦੀ ਗੱਲ ਦਾ ਬਿਲਕੁਲ ਵੀ ਬੁਰਾ ਨਹੀਂ ਮਨਾਇਆ, ਕਿਉਂਕਿ ਉਹ ਜਾਣਦਾ ਸੀ ਕਿ ਸਲੀਮ ਉਸ ਨੂੰ ਸਿਰਫ ਇੱਕ ਜ਼ਿੰਮੇਵਾਰੀ ਦੇ ਪੈਮਾਨੇ ਨਾਲ ਦੇਖ ਰਿਹਾ ਹੈ, ਨਾ ਕਿ ਮੁਹੱਬਤ ਦੇ। ਸਾਰੀ ਰਾਤ ਬੁੱਢੇ ਪਿਓ ਦੀ ਖਾਂਸੀ ਤੇ ਦਰਦ ਭਰੀਆਂ ਪੁਕਾਰਾਂ ਤੋਂ ਤੰਗ ਆ ਕੇ ਸਲੀਮ ਦੀ ਪਤਨੀ ਨੇ ਕਿਹਾ, ਇਹ ਬੁੱਢਾ ਸਾਨੂੰ ਹੋਰ ਵੀ ਪਰੇਸ਼ਾਨ ਕਰ ਰਿਹਾ, ਇਹਦੇ ਹੋਰ ਵੀ ਪੁੱਤ ਹੈਗੇ ਆ, ਉੱਥੇ ਜਾ ਕੇ ਆਪਣੀ ਜ਼ਿੰਦਗੀ ਗੁਜ਼ਾਰ ਸਕਦਾ ਹੈ। ਸਲੀਮ ਵੀ ਇੱਕ ਨਾ ਸਮਝ ਆਦਮੀ ਸੀ। ਉਸਨੇ ਆਪਣੇ ਬੁੱਢੇ ਪਿਓ ਨੂੰ ਕਿਹਾ, ਬਾਪੂ, ਜੇਕਰ ਤੁਸੀਂ ਤੰਗ ਹੋ ਤਾਂ ਕੋਈ ਗੱਲ ਨਹੀਂ, ਜੇ ਚਾਹੋ ਤਾਂ ਦੂਸਰੇ ਕੋਲ ਚਲੇ ਜਾਓ, ਉੱਥੇ ਤੁਸੀਂ ਸਕੂਨ ਨਾਲ ਰਹੋਗੇ, ਤੁਹਾਡੇ ਇਲਾਜ ਲਈ ਪੈਸੇ ਵੀ ਮੈਂ ਦੇ ਦਿਆਂਗਾ, ਫਿਕਰ ਨਾ ਕਰੋ। ਉਸਦੇ ਇਹ ਅਲਫਾਜ਼ ਫਰੀਦ ਦੇ ਆਤਮ ਸਨਮਾਨ ਨੂੰ ਇੱਕ ਹੋਰ ਗਹਿਰਾ ਜ਼ਖਮ ਦੇ ਗਏ। ਸਲੀਮ ਨੇ ਪਿਆਰ ਤੇ ਤਵੱਜੋ ਦੇਣ ਦੀ ਬਜਾਏ ਸਿਰਫ ਇੱਕ ਨਿਪਟਾਰਾ ਕਰਨ ਦੀ ਗੱਲ ਕੀਤੀ, ਜਿਵੇਂ ਕਿ ਬੁੱਢੇ ਪਿਓ ਦੀ ਮੌਜੂਦਗੀ ਦਾ ਉਹਦੇ ਉੱਪਰ ਕੋਈ ਅਸਰ ਹੀ ਨਾ ਹੋਵੇ। ਸਿਰਫ ਇੱਕ ਜ਼ਿੰਮੇਵਾਰੀ ਦਾ ਭਾਰ ਸੀ ਜਿਸ ਨੂੰ ਠੀਕ-ਠਾਕ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬੁੱਢਾ ਫਰੀਦ ਹੁਣ ਦੂਸਰੇ ਪੁੱਤਰ ਸਲੀਮ ਦੇ ਘਰੋਂ ਨਿਕਲ ਕੇ ਆਪਣੇ ਤੀਸਰੇ ਪੁੱਤਰ ਉਸਮਾਨ ਦੇ ਕੋਲ ਚਲਾ ਗਿਆ। ਉਸਮਾਨ ਇੱਕ ਮਿਹਨਤੀ ਕਿਸਾਨ ਸੀ।
ਜੋ ਆਪਣੀਆਂ ਜ਼ਮੀਨਾਂ ਤੇ ਕੰਮ ਕਰਦਾ ਸੀ। ਉਹਨੇ ਆਪਣੇ ਪਿਓ ਦਾ ਆਦਰ ਸਤਿਕਾਰ ਕੀਤਾ, ਪਰ ਉਹਦੇ ਕੋਲ ਵੀ ਬਹੁਤਾ ਸਮਾਂ ਨਹੀਂ ਸੀ। ਪੂਰਾ ਦਿਨ ਖੇਤਾਂ ਵਿੱਚ ਵਿਅਸਤ ਰਹਿੰਦਾ ਤੇ ਸ਼ਾਮ ਨੂੰ ਘਰ ਆ ਕੇ ਆਪਣੀ ਪਤਨੀ ਤੇ ਬੱਚਿਆਂ ਨਾਲ ਸਮਾਂ ਬਿਤਾਉਂਦਾ। ਬੁੱਢੇ ਪਿਓ ਦੀ ਬਿਮਾਰੀ ਤੇ ਦਿਲ ਦੀ ਉਦਾਸੀ ਦੀ ਉਸ ਨੂੰ ਭੋਰਾ ਵੀ ਪਰਵਾਹ ਨਹੀਂ ਸੀ। ਉਸਮਾਨ ਜਦੋਂ ਸਵੇਰੇ ਖੇਤਾਂ ਵੱਲ ਨੂੰ ਨਿਕਲਦਾ ਤਾਂ ਉਹਦੀ ਪਤਨੀ ਹਮੇਸ਼ਾ ਆਪਣੇ ਬੱਚਿਆਂ ਨੂੰ ਦਾਦੇ ਦੇ ਸਿਰਹਾਣੇ ਬਿਠਾ ਦਿੰਦੀ ਤੇ ਉਹਨਾਂ ਨੂੰ ਖੇਡਣ ਲਈ ਕਹਿੰਦੀ। ਬੁੱਢਾ ਫਰੀਦ, ਜੋ ਬਿਮਾਰੀਆਂ ਤੇ ਕਮਜ਼ੋਰੀ ਨਾਲ ਕੰਬ ਰਿਹਾ ਸੀ, ਇਹ ਹਾਲ ਦੇਖ ਕੇ ਦਿਲ ਵਿੱਚ ਗਹਿਰੀ ਤਕਲੀਫ ਮਹਿਸੂਸ ਕਰਦਾ। ਉਸਮਾਨ ਦੇ ਘਰ ਵਿੱਚ ਪਿਓ ਦੀ ਹਾਲਤ ਹੋਰ ਵੀ ਬਦਤਰ ਹੋ ਗਈ ਤੇ ਆਖਰਕਾਰ ਉਹ ਉੱਥੋਂ ਵੀ ਚਲਾ ਗਿਆ। ਇਸ ਵਾਰੀ ਉਸਨੇ ਆਪਣੇ ਛੋਟੇ ਪੁੱਤਰ ਅਹਿਮਦ ਕੋਲ ਜਾਣ ਦਾ ਫੈਸਲਾ ਕੀਤਾ। ਹੁਣ ਅਹਿਮਦ, ਜੋ ਕਿ ਇੱਕ ਧੋਖੇਬਾਜ਼ ਤੇ ਲਾਲਚੀ ਇਨਸਾਨ ਸੀ, ਆਪਣੇ ਪਿਓ ਦਾ ਸਵਾਗਤ ਕਰਨ ਵਿੱਚ ਬਹੁਤ ਖੁਸ਼ ਹੋਇਆ। ਪਰ ਅਹਿਮਦ ਦੀ ਇਸ ਖੁਸ਼ੀ ਦੇ ਪਿੱਛੇ ਸਿਰਫ ਲਾਲਚ ਸੀ, ਨਾ ਕਿ ਮੁਹੱਬਤ। ਅਹਿਮਦ ਨੇ ਆਪਣੇ ਪਿਓ ਦੀ ਇੱਜ਼ਤ ਕੀਤੀ ਤੇ ਕਿਹਾ, ਬਾਬਾ, ਤੈਨੂੰ ਇੱਥੇ ਰਹਿਣ ਵਿੱਚ ਕੋਈ ਤਕਲੀਫ ਨਹੀਂ ਹੋਵੇਗੀ। ਪਰ ਸਮਾਂ ਬੀਤਿਆ, ਵਕਤ ਦੇ ਨਾਲ ਅਹਿਮਦ ਨੂੰ ਪਤਾ ਲੱਗ ਗਿਆ ਕਿ ਬੁੱਢੇ ਪਿਓ ਕੋਲ ਕੋਈ ਮਾਲ ਦੌਲਤ ਨਹੀਂ ਹੈ, ਤਾਂ ਉਸਨੇ ਵੀ ਆਪਣੇ ਪਿਓ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਅਹਿਮਦ ਦੀ ਪਤਨੀ ਨੇ ਆਪਣੇ ਸਹੁਰੇ ਨੂੰ ਇੱਕ ਬੋਝ ਸਮਝਿਆ ਤੇ ਉਸ ਦੀ ਕੋਈ ਸੇਵਾ ਨਾ ਕੀਤੀ, ਉਲਟਾ ਉਸ ਨੂੰ ਤਕਲੀਫ ਪਹੁੰਚਾਉਣ ਲੱਗ ਪਈ। ਉਹ ਹਮੇਸ਼ਾ ਸ਼ਿਕਾਇਤ ਕਰਦੀ ਰਹਿੰਦੀ ਤੇ ਬੁੱਢੇ ਫਰੀਦ ਨੂੰ ਆਪਣੇ ਕੰਮਾਂ ਵਿੱਚ ਰੁਕਾਵਟ ਸਮਝਦੀ। ਪਰ ਪਤਨੀ ਦਾ ਕੀ ਕਸੂਰ ਜਦੋਂ ਆਪਣੇ ਹੀ ਪੁੱਤ ਸਾਥ ਨਾ ਦੇਣ। ਅਹਿਮਦ ਵੀ ਆਪਣੇ ਕਾਰੋਬਾਰ ਵਿੱਚ ਇੰਨਾ ਮਗਨ ਹੋ ਗਿਆ ਕਿ ਉਸਨੇ ਆਪਣੇ ਪਿਓ ਦੀ ਹਾਲਤ ਤੇ ਕੋਈ ਧਿਆਨ ਨਾ ਦਿੱਤਾ। ਇਸ ਦੌਰਾਨ ਬੁੱਢੇ ਫਰੀਦ ਦੀ ਸਿਹਤ ਹੋਰ ਤੇਜ਼ੀ ਨਾਲ ਵਿਗੜਨ ਲੱਗ ਪਈ। ਆਖਰਕਾਰ ਇੱਕ ਦਿਨ ਅਹਿਮਦ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਤੇ ਕਿਹਾ, ਬਾਪੂ, ਤੁਸੀਂ ਇੱਥੇ ਨਹੀਂ ਰਹਿ ਸਕਦੇ। ਮੇਰੇ ਕੋਲ ਇੰਨਾ ਵਕਤ ਨਹੀਂ ਹੈ ਕਿ ਤੁਹਾਡੀ ਹਰ ਵੇਲੇ ਦੇਖਭਾਲ ਕਰ ਸਕਾਂ। ਤੁਹਾਨੂੰ ਕਿਸੇ ਹੋਰ ਭਰਾ ਕੋਲ ਜਾਣਾ ਪਵੇਗਾ। ਅਹਿਮਦ ਦੇ ਬੇਦਰਦ ਅਲਫਾਜ਼ ਸੁਣ ਕੇ ਬੁੱਢੇ ਫਰੀਦ ਦਾ ਦਿਲ ਟੁੱਟ ਗਿਆ ਤੇ ਉਸਨੇ ਆਪਣੇ ਆਖਰੀ ਪੁੱਤਰ ਨਵਾਜ਼ ਦੇ ਘਰ ਜਾਣ ਦਾ ਫੈਸਲਾ ਕਰ ਲਿਆ। ਨਵਾਜ਼ ਫਰੀਦ ਦਾ ਸਭ ਤੋਂ ਛੋਟਾ ਪੁੱਤਰ ਸੀ, ਜੋ ਕਿ ਇੱਕ ਗਰੀਬ ਪਰ ਮਿਹਨਤੀ ਇਨਸਾਨ ਸੀ। ਉਹ ਦਿਹਾੜੀ ਕਰਕੇ ਜੋ ਵੀ ਪੈਸੇ ਕਮਾਉਂਦਾ, ਉਹਨਾਂ ਵਿੱਚੋਂ ਆਪਣੇ ਪਿਓ ਦੀਆਂ ਦਵਾਈਆਂ ਖਰੀਦਦਾ ਤੇ ਆਪਣੇ ਘਰ ਦਾ ਖਰਚਾ ਚਲਾਉਣ ਦੀ ਕੋਸ਼ਿਸ਼ ਕਰਦਾ। ਉਹਦੀ ਪਤਨੀ ਵੀ ਬਹੁਤ ਇਮਾਨਦਾਰ ਸੀ। ਉਹ ਆਪਣੇ ਸਹੁਰੇ ਦਾ ਦਿਲੋਂ ਖਿਆਲ ਰੱਖਦੀ, ਬੁੱਢੇ ਫਰੀਦ ਦੀ ਬਿਮਾਰੀ ਤੇ ਬੁਢਾਪੇ ਨੂੰ ਸਮਝਦੀ ਤੇ ਹਮੇਸ਼ਾ ਉਹਦੀ ਸੇਵਾ ਵਿੱਚ ਲੱਗੀ ਰਹਿੰਦੀ। ਬੁੱਢੇ ਫਰੀਦ ਨੇ ਜਦੋਂ ਨਵਾਜ਼ ਤੇ ਉਹਦੀ ਪਤਨੀ ਦਾ ਪਿਆਰ ਤੇ ਇੱਜ਼ਤ ਦੇਖੀ ਤਾਂ ਉਹ ਦਿਲੋਂ ਖੁਸ਼ ਹੋਇਆ ਤੇ ਉਹਨਾਂ ਨੂੰ ਦਿਲੋਂ ਅਸੀਸਾਂ ਦੇਣ ਲੱਗ ਪਿਆ। ਵਕਤ ਲੰਘਦਾ ਗਿਆ ਤੇ ਫਰੀਦ ਆਪਣੇ ਛੋਟੇ ਪੁੱਤਰ ਦੇ ਘਰ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾਉਣ ਲੱਗਾ। ਉਹਦੀ ਜ਼ਿੰਦਗੀ ਵਿੱਚ ਦੁਬਾਰਾ ਸਕੂਨ ਤੇ ਪਿਆਰ ਵਾਪਸ ਆ ਗਿਆ ਤੇ ਉਹ ਇਸ ਗੱਲ ਦਾ ਸ਼ੁਕਰਗੁਜ਼ਾਰ ਸੀ ਕਿ ਆਖਰਕਾਰ ਉਸ ਨੂੰ ਉਹ ਇੱਜ਼ਤ ਮਿਲੀ ਜਿਹਦਾ ਉਹ ਹਮੇਸ਼ਾ ਹੱਕਦਾਰ ਸੀ। ਸੋ ਉਮਰ ਹੋਈ, ਫਰੀਦ ਦੀ ਜ਼ਿੰਦਗੀ ਦੇ ਆਖਰੀ ਦਿਨ ਆ ਗਏ ਤੇ ਉਹ ਬਹੁਤ ਜ਼ਿਆਦਾ ਬਿਮਾਰ ਪੈ ਗਿਆ। ਨਵਾਜ਼ ਆਪਣੇ ਪਿਤਾ ਦੀ ਹਾਲਤ ਵੇਖ ਕੇ ਬਹੁਤ ਚਿੰਤਾ ਵਿੱਚ ਪੈ ਜਾਂਦਾ ਤੇ ਅਕਸਰ ਰੋ ਵੀ ਪੈਂਦਾ, ਕਿਉਂਕਿ ਉਹ ਆਪਣੇ ਪਿਓ ਨੂੰ ਇੱਕ ਬੋਝ ਨਹੀਂ ਬਲਕਿ ਹਕੀਕੀ ਮਾਇਨਿਆਂ ਵਿੱਚ ਪਿਤਾ ਦੇ ਰੁਤਬੇ ਨਾਲ ਦੇਖਦਾ ਸੀ। ਉਹਦੇ ਦਿਲ ਵਿੱਚ ਪਿਤਾ ਦੀ ਇੱਜ਼ਤ ਤੇ ਮੁਹੱਬਤ ਦਾ ਸਮੁੰਦਰ ਸੀ ਤੇ ਉਹ ਹਰ ਸੰਭਵ ਕੋਸ਼ਿਸ਼ ਕਰਦਾ ਕਿ ਆਪਣੇ ਪਿਓ ਦੀ ਸੇਵਾ ਵਿੱਚ ਕੋਈ ਕਮੀ ਨਾ ਰਹਿ ਜਾਵੇ। ਨਵਾਜ਼ ਦੇ ਹੰਝੂ ਤੇ ਉਹਦੀ ਫਿਕਰ ਪਿਓ ਦੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹਦੇ ਲਈ ਇੱਕ ਤਸੱਲੀ ਤੇ ਸਕੂਨ ਦਾ ਵਸੀਲਾ ਬਣੇ। ਫਰੀਦ ਨੇ ਨਵਾਜ਼ ਦਾ ਪਿਆਰ ਦੇਖ ਕੇ ਉਹਨੂੰ ਇੱਕ ਦਿਨ ਆਪਣੇ ਕੋਲ ਬੁਲਾਇਆ ਤੇ ਬਹੁਤ ਹਲਕੀ ਜਿਹੀ ਆਵਾਜ਼ ਵਿੱਚ ਕਿਹਾ, ਪੁੱਤਰ, ਮੇਰੇ ਆਖਰੀ ਦਿਨ ਨੇੜੇ ਨੇ, ਮੇਰੀਆਂ ਸਾਹਾਂ ਹੁਣ ਗਿਣਤੀ ਦੀਆਂ ਰਹਿ ਗਈਆਂ, ਪਰ ਰੱਬ ਤੈਨੂੰ ਹਮੇਸ਼ਾ ਖੁਸ਼ ਤੇ ਆਬਾਦ ਰੱਖੇ। ਜਿਸ ਤਰ੍ਹਾਂ ਤੂੰ ਮੇਰੀ ਸੇਵਾ ਕੀਤੀ ਤੇ ਮੇਰਾ ਦਿਲ ਜਿੱਤਿਆ, ਉਹ ਬੇਮਿਸਾਲ ਹੈ। ਨਵਾਜ਼ ਨੇ ਉਦਾਸੀ ਭਰੇ ਲਹਿਜੇ ਵਿੱਚ ਜਵਾਬ ਦਿੱਤਾ, ਬਾਪੂ, ਰੱਬ ਨਾ ਕਰੇ ਕਿ ਤੁਸੀਂ ਸਾਨੂੰ ਛੱਡ ਕੇ ਚਲੇ ਜਾਓ, ਤੁਹਾਡੇ ਬਗੈਰ ਅਸੀਂ ਕਿਵੇਂ ਜੀ ਸਕਾਂਗੇ? ਫਰੀਦ ਨੇ ਮੁਸਕਰਾ ਕੇ ਕਿਹਾ, ਪੁੱਤਰਾ, ਇਹ ਤਾਂ ਸੱਚਾਈ ਦਾ ਰਾਹ ਹੈ। ਹਰ ਚੀਜ਼ ਨੂੰ ਇੱਕ ਨਾ ਇੱਕ ਦਿਨ ਮਿਟਣਾ ਹੀ ਪੈਂਦਾ ਹੈ। ਮੈਨੂੰ ਵੀ ਆਪਣੇ ਉਸ ਸੱਚੇ ਸਿਰਜਣਹਾਰ ਕੋਲ ਜਾਣਾ ਪਵੇਗਾ। ਨਵਾਜ਼ ਨੇ ਕਿਹਾ, ਬਾਪੂ, ਮੈਂ ਤੁਹਾਡੀ ਉਹ ਸੇਵਾ ਨਹੀਂ ਕਰ ਸਕਿਆ ਜਿਹਦੇ ਤੁਸੀਂ ਹੱਕਦਾਰ ਸੀ। ਮੇਰੀ ਪਤਨੀ ਵੀ ਘੱਟ ਸਮਝ ਵਾਲੀ ਹੈ। ਜੇਕਰ ਤੁਹਾਡੇ ਦਿਲ ਵਿੱਚ ਕੋਈ ਗਿਲਾ ਸ਼ਿਕਵਾ ਹੋਵੇ ਤਾਂ ਸਾਨੂੰ ਮੁਆਫ ਕਰ ਦਿਓ। ਫਰੀਦ ਨੇ ਡੂੰਘਾ ਸਾਹ ਲਿਆ ਤੇ ਨਵਾਜ਼ ਨੂੰ ਕਿਹਾ, ਪੁੱਤਰਾ, ਇੱਕ ਆਖਰੀ ਗੱਲ ਹੈ ਜੋ ਮੈਂ ਤੈਨੂੰ ਕਹਿਣੀ ਚਾਹੁੰਦਾ ਤੇ ਇਹ ਇੱਕ ਵੱਡੀ ਅਮਾਨਤ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਤੁਹਾਨੂੰ ਪੰਜੇ ਭਰਾਵਾਂ ਨੂੰ ਪਰਖਿਆ, ਪਰ ਇਸ ਇਮਤਿਹਾਨ ਵਿੱਚ ਸਿਰਫ ਤੂੰ ਕਾਮਯਾਬ ਹੋਇਆ। ਬੇਟਾ, ਮੇਰੇ ਮਰਨ ਤੋਂ ਬਾਅਦ ਤੂੰ ਸ਼ਹਿਰ ਦੀ ਫਲਾਨੀ ਗਲੀ ਵਿੱਚ ਜ਼ਾਬਰ ਨਾਮ ਦੇ ਇੱਕ ਵਿਅਕਤੀ ਕੋਲ ਜਾਵੀਂ। ਉਹਦੇ ਕੋਲ ਮੇਰਾ ਨਾਂ ਲੈ ਕੇ ਕਹੀਂ ਕਿ ਫਰੀਦ ਰੱਬ ਨੂੰ ਪਿਆਰਾ ਹੋ ਗਿਆ ਹੈ ਤੇ ਉਹ ਅਮਾਨਤ ਜੋ ਮੈਂ ਉਹਦੇ ਕੋਲ ਰੱਖੀ ਸੀ ਉਹ ਤੈਨੂੰ ਦੇ ਦੇਵੇ। ਫਰੀਦ ਨੇ ਨਵਾਜ਼ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਜਿਹੜੀ ਅਮਾਨਤ ਉਹ ਤੈਨੂੰ ਸੌਂਪੇਗਾ ਉਹ ਤੇਰੇ ਲਈ ਹੈ। ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਵਰਤੀਂ। ਇਹ ਮੇਰੀ ਤੇਰੇ ਲਈ ਆਖਰੀ ਸੁਗਾਤ ਹੋਵੇਗੀ ਤੇ ਯਾਦ ਰੱਖੀਂ, ਬਾਕੀ ਭਰਾਵਾਂ ਨੂੰ ਕੁਝ ਵੀ ਨਾ ਦਵੀਂ। ਇਹ ਆਖਰੀ ਗੱਲ ਕਹਿ ਕੇ ਫਰੀਦ ਨੇ ਚੁੱਪਚਾਪ ਆਪਣੀਆਂ ਅੱਖਾਂ ਮੂੰਦ ਲਈਆਂ ਤੇ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਫਰੀਦ ਦੀ ਮੌਤ ਦਾ ਗਮ ਨਵਾਜ਼ ਦੇ ਦਿਲ ਤੇ ਬਿਜਲੀ ਵਾਂਗ ਡਿੱਗਿਆ। ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਦਿਲ ਵਿੱਚ ਬਿਲਕੁਲ ਖਾਲੀਪਣ ਮਹਿਸੂਸ ਹੋਣ ਲੱਗਾ। ਉਹਦੀ ਪਤਨੀ ਵੀ ਰੋਣ ਲੱਗ ਪਈ, ਕਿਉਂਕਿ ਉਹਨੇ ਫਰੀਦ ਦੀ ਦਿਲੋਂ ਸੇਵਾ ਕੀਤੀ ਸੀ। ਨਵਾਜ਼ ਨੇ ਆਪਣੇ ਆਪ ਨੂੰ ਕਾਬੂ ਪਾਉਂਦਿਆਂ ਆਪਣੇ ਭਰਾਵਾਂ ਨੂੰ ਇਹ ਦੁੱਖ ਭਰੀ ਖਬਰ ਸੁਣਾਈ ਤੇ ਉਹਨਾਂ ਨੂੰ ਜਨਾਜ਼ੇ ਵਿੱਚ ਸੱਦਾ ਦਿੱਤਾ। ਉਹੀ ਭਰਾ ਜੋ ਕਦੇ ਆਪਣੇ ਪਿਓ ਨੂੰ ਬੋਝ ਸਮਝਦੇ ਸੀ, ਹੁਣ ਜਨਾਜ਼ੇ ਵਿੱਚ ਸ਼ਰੀਕ ਹੋਣ ਲਈ ਆ ਗਏ। ਨਵਾਜ਼ ਜੋ ਹਮੇਸ਼ਾ ਇਮਾਨਦਾਰੀ ਤੇ ਪਿਆਰ ਦੀ ਮੂਰਤ ਰਿਹਾ, ਉਸਨੇ ਆਪਣੀ ਇਮਾਨਦਾਰੀ ਦਿਖਾਉਂਦੇ ਆਪਣੇ ਭਰਾਵਾਂ ਨੂੰ ਕਿਹਾ, ਬਾਪੂ ਨੇ ਮੈਨੂੰ ਇੱਕ ਅਮਾਨਤ ਸੌਂਪੀ ਸੀ। ਮੈਨੂੰ ਯਕੀਨ ਹੈ ਕਿ ਇਹ ਕੋਈ ਕੀਮਤੀ ਖਜ਼ਾਨਾ ਹੋਵੇਗਾ, ਪਰ ਇਸ ਵਿੱਚ ਸਾਡੇ ਸਾਰੇ ਭਰਾਵਾਂ ਦਾ ਹੱਕ ਹੈ। ਹਾਲਾਂਕਿ ਬਾਪੂ ਨੇ ਇਸ ਨੂੰ ਸਿਰਫ ਮੇਰੇ ਲਈ ਵਸੀਅਤ ਕੀਤਾ ਸੀ। ਹੁਣ ਉਹ ਭਰਾ ਜੋ ਦਿਲ ਵਿੱਚ ਕਿਤੇ ਨਾ ਕਿਤੇ ਲਾਲਚ ਰੱਖਦੇ ਸੀ, ਤੁਰੰਤ ਬੋਲ ਪਏ ਕਿ ਜਾ ਕੇ ਉਹ ਅਮਾਨਤ ਲੈ ਕੇ ਆ, ਫਿਰ ਇਸ ਨੂੰ ਅਸੀਂ ਪੰਜੇ ਭਰਾਵਾਂ ਵਿੱਚ ਤਕਸੀਮ ਕਰ ਦਿਆਂਗੇ ਤਾਂ ਜੋ ਸਾਨੂੰ ਵੀ ਬਰਾਬਰ ਦਾ ਹਿੱਸਾ ਮਿਲੇ। ਨਵਾਜ਼ ਨੇ ਠੀਕ ਉਹੀ ਕੀਤਾ ਜੋ ਉਸਨੇ ਕਿਹਾ ਸੀ। ਉਹ ਸ਼ਹਿਰ ਗਿਆ ਤੇ ਅਮਾਨਤ ਲੈ ਆਇਆ। ਜਦੋਂ ਉਸਨੇ ਸੰਦੂਕ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਸੰਦੂਕ ਵਿੱਚ ਸ਼ਹਿਰ ਦੇ ਮਸ਼ਹੂਰ ਬਾਜ਼ਾਰਾਂ ਦੀਆਂ ਕੀਮਤੀ ਦੁਕਾਨਾਂ ਦੇ ਕਾਗਜ਼ ਤੇ ਮਾਂ ਦੇ ਜਵਾਹਰਾਤ ਤੇ ਬਹੁਤ ਸਾਰੀਆਂ ਅਸ਼ਰਫੀਆਂ ਮੌਜੂਦ ਸੀ। ਨਵਾਜ਼ ਨੇ ਆਪਣੀ ਇਮਾਨਦਾਰੀ ਦਾ ਸਬੂਤ ਦਿੰਦਿਆਂ ਆਪਣੇ ਭਰਾਵਾਂ ਨੂੰ ਉਹਨਾਂ ਦਾ ਹੱਕ ਦੇ ਦਿੱਤਾ ਤੇ ਆਪਣਾ ਹਿੱਸਾ ਲੈ ਕੇ ਬਿਨਾਂ ਪਿਤਾ ਦੇ ਸਾਏ ਤੋਂ ਆਪਣੀ ਜ਼ਿੰਦਗੀ ਇੱਕ ਵਾਰ ਫਿਰ ਚਲਾਉਣ ਲੱਗਾ। ਪਰ ਵਕਤ ਨੇ ਜਲਦੀ ਹੀ ਆਪਣੀ ਹਕੀਕਤ ਵਿਖਾ ਦਿੱਤੀ। ਚੰਦ ਮਹੀਨਿਆਂ ਦੇ ਬਾਅਦ ਵੱਡੇ ਭਰਾਵਾਂ ਵਿੱਚੋਂ ਇੱਕ ਆਪਣੇ ਹੀ ਕਾਰੋਬਾਰ ਵਿੱਚ ਬੁਰੀ ਤਰ੍ਹਾਂ ਫਸ ਗਿਆ। ਗੈਰ ਜ਼ਿੰਮੇਵਾਰੀ ਤੇ ਗਲਤ ਫੈਸਲਿਆਂ ਦੇ ਕਾਰਨ ਉਹ ਕਰਜ਼ੇ ਵਿੱਚ ਡੁੱਬਦਾ ਗਿਆ। ਹਾਲਤ ਇੰਨੀ ਖਰਾਬ ਹੋ ਗਈ ਕਿ ਉਹਨੂੰ ਆਪਣਾ ਘਰ ਤੱਕ ਵੇਚਣਾ ਪਿਆ। ਦੂਜਾ ਭਰਾ, ਜੋ ਹਮੇਸ਼ਾ ਖਰਚੇ ਭਰੀ ਤੇ ਆਰਾਮ ਦੀ ਜ਼ਿੰਦਗੀ ਜੀਣ ਦਾ ਆਦੀ ਸੀ, ਇੱਕ ਦਿਨ ਚੋਰੀ ਕਰਦੇ ਹੋਏ ਫੜਿਆ ਗਿਆ। ਹਾਕਮ ਨੇ ਉਸ ਨੂੰ ਜੇਲ੍ਹ ਭੇਜਣ ਦਾ ਹੁਕਮ ਦੇ ਦਿੱਤਾ ਤੇ ਉਹਦੀ ਇੱਜ਼ਤ ਤਬਾਹ ਹੋ ਗਈ। ਬਾਕੀ ਭਰਾ ਵੀ ਪਿਓ ਦੀ ਦੌਲਤ ਨੂੰ ਹੱਥ ਲਾਉਂਦੇ ਤਾਂ ਉਹ ਮਿੱਟੀ ਬਣ ਜਾਂਦੀ। ਇਹ ਸਾਰੀਆਂ ਨਾਕਾਮੀਆਂ ਪਿਓ ਦੀਆਂ ਬਦ ਅਸੀਸਾਂ ਦਾ ਨਤੀਜਾ ਸੀ। ਦੂਜੇ ਪਾਸੇ ਨਵਾਜ਼, ਉਸਨੇ ਆਪਣੀ ਮਿਹਨਤ ਨਾਲ ਸ਼ਹਿਰ ਵਿੱਚ ਨਵਾਂ ਕਾਰੋਬਾਰ ਸ਼ੁਰੂ ਕਰ ਦਿੱਤਾ। ਉਹ ਸੋਹਣੇ ਕੱਪੜੇ ਖਰੀਦ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਵੇਚਣ ਲੱਗਾ ਤੇ ਵਕਤ ਦੇ ਨਾਲ ਉਹ ਬਹੁਤ ਵਧੀਆ ਮੁਨਾਫਾ ਕਮਾਉਣ ਲੱਗ ਪਿਆ। ਉਹਦੀ ਇਮਾਨਦਾਰੀ, ਪਿਓ ਦੀ ਅਸੀਸ ਤੇ ਲਗਾਤਾਰ ਮਿਹਨਤ ਨੇ ਉਸ ਨੂੰ ਤਰੱਕੀ ਦੇ ਰਾਹ ਤੇ ਪਾ ਦਿੱਤਾ। ਆਖਰਕਾਰ ਉਹ ਇੰਨਾ ਕਾਮਯਾਬ ਹੋ ਗਿਆ ਕਿ ਉਸਨੇ ਆਪਣੇ ਭਰਾਵਾਂ ਵੱਲੋਂ ਵੇਚੀਆਂ ਗਈਆਂ ਦੁਕਾਨਾਂ ਵੀ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਹੌਲੀ-ਹੌਲੀ ਉਹ ਪੂਰੇ ਬਾਜ਼ਾਰ ਦਾ ਇਕਲੌਤਾ ਮਾਲਕ ਬਣ ਗਿਆ। ਜਿਹੜੇ ਭਰਾ ਕਦੇ ਆਪਣੇ ਆਪ ਨੂੰ ਦੌਲਤਮੰਦ ਸਮਝਦੇ ਸੀ, ਹੁਣ ਵਕਤ ਦੇ ਮਾਰੇ ਹੋਏ ਨਵਾਜ਼ ਦੇ ਦਰ ਤੇ ਸਵਾਲੀ ਬਣ ਕੇ ਆ ਗਏ। ਨਵਾਜ਼, ਜੋ ਇੱਕ ਰਹਿਮਦਿਲ ਤੇ ਨੇਕਦਿਲ ਇਨਸਾਨ ਸੀ, ਉਹਨਾਂ ਦੀ ਮਦਦ ਕਰਦਾ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਨਾ ਜਾਣ ਦਿੰਦਾ। ਉਸ ਦਾ ਇਹ ਰਵੱਈਆ ਉਸ ਦੇ ਪਿਤਾ ਦੀ ਸਿਖਾਈ ਹੋਈ ਸੁਚੱਜੀ ਸਿੱਖਿਆ ਦਾ ਨਤੀਜਾ ਸੀ। ਫਿਰ ਉਹ ਦਿਨ ਆਇਆ ਜਦ ਨਵਾਜ਼ ਨੇ ਸ਼ਹਿਰ ਦੇ ਮਸ਼ਹੂਰ ਇਲਾਕੇ ਵਿੱਚ ਇੱਕ ਵੱਡਾ ਘਰ ਖਰੀਦਿਆ ਤੇ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਇੱਕ ਖੁਸ਼ਹਾਲ ਜ਼ਿੰਦਗੀ ਬਿਤਾਉਣ ਲੱਗਾ। ਉਹ ਜ਼ਿੰਦਗੀ ਦੇ ਉਸ ਮੋੜ ਤੇ ਵੀ ਆਪਣੇ ਪਿਓ ਦੀਆਂ ਅਸੀਸਾਂ ਤੇ ਸਿੱਖਿਆਵਾਂ ਨੂੰ ਨਾ ਭੁੱਲਿਆ। ਇੱਕ ਦਿਨ ਉਹ ਆਪਣੇ ਪਿਓ ਦੀ ਕਬਰ ਤੇ ਗਿਆ। ਕਬਰ ਦੇ ਸਾਹਮਣੇ ਖੜ੍ਹੇ ਹੋ ਕੇ ਉਸਨੇ ਭਰੀ ਆਵਾਜ਼ ਵਿੱਚ ਕਿਹਾ, ਬਾਪੂ, ਤੁਹਾਡੀਆਂ ਦੁਆਵਾਂ ਨੇ ਮੈਨੂੰ ਸ਼ਹਿਰ ਦਾ ਸਭ ਤੋਂ ਦੌਲਤਮੰਦ ਵਿਅਕਤੀ ਤਾਂ ਬਣਾ ਦਿੱਤਾ, ਪਰ ਤੁਹਾਡੀ ਗੈਰ ਹਾਜ਼ਰੀ ਨੇ ਮੇਰੇ ਦਿਲ ਨੂੰ ਖਾਲੀ ਕਰ ਦਿੱਤਾ। ਤੁਹਾਡੀ ਛਾਂ ਤੋਂ ਵਾਂਝਾ ਹੋਣਾ ਇੱਕ ਉਹਨਾਂ ਦੁੱਖਾਂ ਵਿੱਚੋਂ ਹੈ ਜੋ ਦੌਲਤ ਵੀ ਨਹੀਂ ਭਰ ਸਕਦੀ। ਰੱਬ ਤੁਹਾਨੂੰ ਜੰਨਤ ਵਿੱਚ ਸਭ ਤੋਂ ਉੱਚਾ ਦਰਜਾ ਬਖਸ਼ੇ। ਸੋ ਦੋਸਤੋ, ਕੁਝ ਲੋਕ ਆਪਣੇ ਹੀ ਲਾਲਚ, ਹੰਕਾਰ ਤੇ ਬੇਰਹਿਮੀ ਵਿੱਚ ਇੰਨਾ ਗੁਆਚ ਜਾਂਦੇ ਨੇ ਕਿ ਉਹ ਆਪਣਿਆਂ ਦੀ ਹੀ ਕਦਰ ਕਰਨੀ ਭੁੱਲ ਜਾਂਦੇ ਨੇ। ਪਰ ਰਿਸ਼ਤਿਆਂ ਦੀ ਇਹ ਅਣਗਹਿਲੀ ਇੱਕ ਦਿਨ ਉਹਨਾਂ ਨੂੰ ਹੀ ਖਾਲੀ ਹੱਥ ਛੱਡ ਜਾਂਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਂ-ਪਿਓ ਦੀ ਅਸੀਸ ਇੱਕ ਅਜਿਹਾ ਖਜ਼ਾਨਾ ਹੁੰਦਾ ਜੋ ਕਿਸੇ ਵੀ ਬੈਂਕ ਵਿੱਚ ਨਹੀਂ ਮਿਲਦਾ। ਇਹ ਉਹ ਦੌਲਤ ਹੈ ਜੋ ਜ਼ਿੰਦਗੀ ਦੀਆਂ ਹਰੇਕ ਔਕੜਾਂ ਵਿੱਚ ਸਾਡਾ ਸਾਥ ਦਿੰਦੀ ਹੈ। ਪਰ ਜੇਕਰ ਇਹੀ ਅਸੀਸ ਕਿਸੇ ਦੇ ਦਿਲ ਤੋਂ ਬਦ ਅਸੀਸ ਵਿੱਚ ਬਦਲ ਜਾਵੇ, ਸ਼ਰਾਪ ਵਿੱਚ ਬਦਲ ਜਾਵੇ, ਤਾਂ ਵਕਤ ਓਨੀ ਹੀ ਤੇਜ਼ੀ ਨਾਲ ਇਨਸਾਨ ਨੂੰ ਡੁਬੋ ਵੀ ਸਕਦਾ ਹੈ। ਫਰੀਦ ਦੇ ਪੁੱਤਰਾਂ ਨੇ ਆਪਣੇ ਪਿਓ ਨੂੰ ਬੋਝ ਸਮਝਿਆ, ਉਹਦੀ ਝੂਠੀ ਟਾਲ-ਮਟੋਲ ਕੀਤੀ, ਪਰ ਰੱਬ ਦੀ ਯੋਜਨਾ ਕੁਝ ਹੋਰ ਸੀ। ਜੋ ਉਹਨਾਂ ਨੇ ਆਪਣੇ ਪਿਓ ਨਾਲ ਕੀਤਾ, ਉਹੀ ਉਹਨਾਂ ਦੇ ਹੱਥੀਂ ਚਲਾ ਗਿਆ। ਉਹਨਾਂ ਦੀ ਦੌਲਤ ਖਤਮ ਹੋ ਗਈ, ਇੱਜ਼ਤ ਮਿੱਟੀ ਵਿੱਚ ਰਲ ਗਈ ਤੇ ਆਖਰ ਉਹਨਾਂ ਨੂੰ ਵੀ ਉਸੇ ਵਿਅਕਤੀ ਦੇ ਦਰ ਤੇ ਝੁਕਣਾ ਪਿਆ ਜਿਸ ਨੂੰ ਉਹ ਕਦੇ ਨਿਕੰਮਾ ਸਮਝਦੇ ਸੀ। ਪਰ ਨਵਾਜ਼ ਨੇ ਜੋ ਆਪਣੇ ਪਿਓ ਦੀ ਸੇਵਾ ਕੀਤੀ, ਉਸ ਦੇ ਸਿਰ ਉੱਤੇ ਅਸੀਸਾਂ ਦੀ ਛਾਂ ਸੀ। ਉਹ ਮਿਹਨਤ ਕਰਦਾ ਰਿਹਾ, ਇਮਾਨਦਾਰ ਰਿਹਾ ਤੇ ਆਖਰਕਾਰ ਵਕਤ ਨੇ ਉਹਨੂੰ ਇੰਨਾ ਵੱਡਾ ਬਣਾਇਆ ਕਿ ਉਹ ਆਪਣੇ ਭਰਾਵਾਂ ਤੋਂ ਵੀ ਉੱਚਾ ਹੋ ਗਿਆ। ਇਹ ਸਾਨੂੰ ਦੱਸਦਾ ਹੈ ਕਿ ਦੌਲਤ ਦੀ ਤਾਕਤ ਅਸੀਸਾਂ ਦੀ ਤਾਕਤ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਜੋ ਵੀ ਕਰਦੇ ਹਾਂ, ਉਹ ਵਾਪਸ ਆਉਂਦਾ ਹੈ। ਜਿਵੇਂ ਇੱਕ ਪਰਛਾਵਾਂ ਕੁਝ ਸਮੇਂ ਲਈ ਉਹ ਪਿੱਛੇ ਰਹਿ ਜਾਂਦਾ, ਪਰ ਜਦੋਂ ਹੌਲੀ-ਹੌਲੀ ਅੱਗੇ ਵਧਦਾ ਹੈ ਤਾਂ ਉਹ ਸਾਡੇ ਅਸਲ ਨਾਲ ਮਿਲ ਜਾਂਦਾ ਹੈ। ਹੁਣ ਤੁਸੀਂ ਦੱਸੋ, ਤੁਸੀਂ ਕਿੰਨੀ ਕੁ ਵਾਰ ਸੋਚਿਆ ਕਿ ਤੁਹਾਡੇ ਮਾਪਿਆਂ ਦੀ ਅਸੀਸ ਤੁਹਾਡੀ ਜ਼ਿੰਦਗੀ ਵਿੱਚ ਕਿੰਨੀ ਮਹੱਤਵਪੂਰਨ ਹੈ? ਜੇਕਰ ਨਹੀਂ ਤਾਂ ਹੁਣ ਵੀ ਸਮਾਂ ਹੈ, ਉਹਨਾਂ ਦੀ ਕਦਰ ਕਰੋ, ਉਹਨਾਂ ਨਾਲ ਪਿਆਰ ਕਰੋ, ਕਿਉਂਕਿ ਉਹਨਾਂ ਦੀ ਦਿਲੋਂ ਦਿੱਤੀ ਇੱਕ ਦੁਆ ਤੁਹਾਡੇ ਹਰੇਕ ਅਰਮਾਨ ਨੂੰ ਪੂਰਾ ਕਰ ਸਕਦੀ ਹੈ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਇਸ ਕਹਾਣੀ ਬਾਰੇ ਆਪਣੀ ਕੀਮਤੀ ਰਾਏ ਕਮੈਂਟ ਵਿੱਚ ਲਿਖੋ। ਤੁਹਾਡੀ ਇੱਕ ਰਾਏ ਸਾਡੇ ਲਈ ਬਹੁਤ ਅਹਿਮ ਹੈ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।